ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੱਟ ਸ਼ੇਰੋਂ ਵਾਲਾ ਤੇ ਮੈਂ ਫੌਜੀ ਹੋਣ ਦੇ ਨਾਤੇ ਦੋ ਲਾਈਨਾਂ ਲਿਖੀਆਂ ਨੇ ਮੇਰੇ ਫੌਜੀ ਵੀਰਾਂ ਲਈ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਜਿਨ੍ਹਾਂ ਦੇ ਸ਼ਹੀਦ ਹੋਣ ਤੋਂ ਬਾਅਦ ਜਿਨ੍ਹਾਂ ਦੇ ਕਫਨ ਤੱਕ ਇਹ ਬੇਈਮਾਨ ਨੇਤਾ ਵੇਚ ਕੇ ਖਾ ਗਏ, ਉਹਨਾਂ ਲਈ ਹੈ। ਤੇ ਜਿਹੜੇ ਫਾਲਤੂ ਦਾ ਭਾਸ਼ਣ ਝਾੜਦੇ ਨੇ ਉਹਨਾਂ ਲਈ ਹੈ। ਤੇ ਜਿਹੜੇ ਸਾਨੂੰ ਸਾਡਾ ਸਹੀ ਇਨਸਾਫ ਨਹੀਂ ਦਿੰਦੇ, ਸਾਨੂੰ ਮਰਨ ਤੋਂ ਬਾਅਦ ਵੀ ਸਾਨੂੰ ਸਹੀ ਇਨਸਾਫ ਨਹੀਂ ਮਿਲਦਾ, ਉਹਨਾਂ ਲਈ ਇਹ ਦੋ ਲਾਈਨਾਂ ਨੇ। ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰਿਓ, ਕਿਉਂਕਿ ਇੱਕੋ ਹੀ ਬਟਨ ਸ਼ੇਅਰ ਕਰਨ ਦਾ ਹੁੰਦਾ ਤੇ ਇੱਕੋ ਬਟਨ ਡਿਲੀਟ ਮਾਰਦਾ ਹੁੰਦਾ। ਜੇ ਚੰਗਾ ਲੱਗਿਆ ਸ਼ੇਅਰ ਕਰ ਦਿਓ, ਨਹੀਂ ਡਿਲੀਟ ਮਾਰ ਦਿਓ। ਕਹਿੰਦਾ, ਉਂਝ ਮੇਰੇ ਦੇਸ਼ ਵਿੱਚ ਬੜੇ ਨੇ ਸਿਆਣੇ, ਪਰ ਦਿੰਦਾ ਸਰਕਾਰਾਂ ਨੂੰ ਕੋਈ ਮੱਤ ਨਾ। ਉਂਝ ਮੇਰੇ ਦੇਸ਼ ਵਿੱਚ ਬੜੇ ਨੇ ਸਿਆਣੇ, ਪਰ ਦਿੰਦਾ ਸਰਕਾਰਾਂ ਨੂੰ ਕੋਈ ਮੱਤ ਨਾ। ਓਏ ਕਾਰਗਿਲ ਵਿੱਚ ਜੋ ਸ਼ਹੀਦ ਹੋਏ ਫੌਜੀ, ਫੰਡ ਪਹੁੰਚਿਆ ਉਹਨਾਂ ਦੇ ਘਰਾਂ ਤੱਕ ਨਾ। ਕਾਰਗਿਲ ਵਿੱਚ ਜੋ ਸ਼ਹੀਦ ਹੋਏ ਫੌਜੀ, ਫੰਡ ਪਹੁੰਚਿਆ ਉਹਨਾਂ ਦੇ ਘਰਾਂ ਤੱਕ ਨਾ। ਬੱਲੇ ਨਾਲ ਖੇਡਦਿਆਂ ਨੂੰ ਮਿਲਣ ਕਰੋੜਾਂ, ਬੱਲੇ ਨਾਲ ਖੇਡਦਿਆਂ ਨੂੰ ਮਿਲਣ ਕਰੋੜਾਂ, ਇੱਥੇ ਮੌਤ ਨਾਲ ਖੇਡਦਿਆਂ ਨੂੰ ਕੱਖ ਨਾ। ਪਹਿਲਾਂ ਕਿਤੇ ਬੱਲਾ ਬੁੱਲਾ ਫੜ ਲੈਣਾ ਸਿੱਖ ਲੈਂਦਾ, ਫੌਜ ਵਿੱਚ ਆਉਂਦਾ ਕਦੇ ਮੱਟ ਨਾ। ਬੱਲੇ ਨਾਲ ਖੇਡਦਿਆਂ ਨੂੰ ਮਿਲਣ ਕਰੋੜਾਂ, ਇੱਥੇ ਮੌਤ ਨਾਲ ਖੇਡਦਿਆਂ ਨੂੰ ਕੱਖ ਨਾ। ਤੁਸੀਂ ਦੇਖਿਆ ਹੀ ਕਿੱਦਾਂ ਜੰਮੂ ਕਸ਼ਮੀਰ ਸਾਈਡ ਬਰਫਾਂ ਥੱਲੇ ਜਵਾਨ ਦੱਬ ਗਏ, ਪਰ ਉਹਨਾਂ ਦੇ ਘਰਾਂ ਵਿੱਚ ਅੱਜ ਵੀ ਰੋਟੀਆਂ ਨਹੀਂ ਪੱਕਦੀਆਂ ਤੇ ਉਹਨਾਂ ਦੇ ਬਜ਼ੁਰਗ ਮਾਂ-ਬਾਪ, ਉਹਨਾਂ ਦੀਆਂ ਘਰ ਵਾਲੀਆਂ ਪੈਨਸ਼ਨਾਂ ਦੇ ਚੱਕਰ ਮਾਰ-ਮਾਰ ਕੇ ਥੱਕ ਗਈਆਂ ਨੇ, ਬੁੱਢੀਆਂ ਹੋ ਗਈਆਂ ਨੇ। ਤਾਂ ਪਲੀਜ਼ ਜੇ ਚੰਗਾ ਲੱਗਾ ਤਾਂ ਸ਼ੇਅਰ ਕਰ ਦਿਓ, ਨਹੀਂ ਤੁਹਾਡੀ ਮਰਜ਼ੀ ਤੁਹਾਡੇ ਨਾਲ ਹੈ। ਲਵ you all. ਜੈ ਜਵਾਨ, ਜੈ ਕਿਸਾਨ।